ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਅੱਜ ਤੁਹਾਨੂੰ ਪਤਾ ਹੀ ਹੈ ਨਾ, ਰਾਤ ਦੇ ਵੀ ਆਪਾਂ ਜਿੱਥੇ ਮੰਨ ਲਓ ਮੱਕੀ ਵੱਢੀ ਦੀ ਹੈ ਨਾ, ਉਹ ਟਿਕਾਣੇ ਤੇ ਪਹੁੰਚੇ ਹੋਏ ਆ। ਇੱਥੇ ਆਪਣਾ ਕਟਰ ਵੀ ਆਪਣਾ ਇੱਥੇ ਹੀ ਖੜਾ ਹਨਾ, ਵੀ ਮਸ਼ੀਨ ਆਪਾਂ ਇੱਥੇ ਹੀ ਹਲੇ ਤਾਂ ਖੜਾ ਕੇ ਜਾਵਾਂਗੇ ਹਨਾ। ਵੀ ਹਲ ਜਿਹੜੀ ਹਰ ਹਰ ਦਾ ਸੀਜ਼ਨ ਆ, ਉਹਦੇ ਵਾਸਤੇ ਇੱਕ ਬੰਦਾ ਤਾਂ ਆਪਾਂ ਨੂੰ ਮਿਲ ਗਿਆ, ਇੱਕ ਬੰਦੇ ਦੀ ਹੋਰ ਜ਼ਰੂਰਤ ਆ। ਬਸ ਮੰਨ ਲਓ ਹੁਣ ਅੱਜ ਸਾਡੀਆਂ ਟਿਕਟਾਂ ਹਨਾ, ਤੜਕੇ ਬਾਰਾਂ ਤਰੀਕ ਦੀਆਂ ਸਵੇਰ ਦੀਆਂ ਸਾਡੀਆਂ ਟਿਕਟਾਂ ਆਪਣੇ ਅਟਾਰਸੀ ਤੋਂ ਪੰਜਾਬ ਦੀਆਂ ਹਨਾ। ਅਟਾਰਸੀ ਤੋਂ ਸਿੱਧਾ ਜਾਵਾਂਗੇ ਪੰਜਾਬ, ਪੰਜਾਬ ਤੋਂ ਦੋ ਚਾਰ ਦਿਨ ਲਾ ਕੇ ਹਨਾ, ਵੀ ਮੰਨ ਲਓ ਕੰਮ ਕਾਰ ਜਾਂ ਇੱਕ ਦੋ ਕੋ ਨਿਬੇੜਨ ਤੋਂ ਬਾਅਦ ਫਿਰ ਬੰਦਾ ਲੱਭ ਕੇ ਇੱਕ ਬੰਦੇ ਦੀ ਜ਼ਰੂਰਤ ਆਪਾਂ ਨੂੰ ਹੋਰ ਆ ਜੇ ਹਨਾ, ਵੀ ਚਾਹੇ ਸੈਕਿੰਡ ਡਰਾਈਵਰ ਹੋਵੇ ਉਹ, ਚਾਹੇ ਫਾਸਟ ਹੋਵੇ ਹਨਾ, ਵੀ ਮਹੀਨੇ ਦੇ ਬਈ ਚੱਲਣ ਵਾਲਾ ਹੋਵੇ ਬੰਦਾ ਹਨਾ, ਵੀ ਮੰਨ ਲਓ ਕਣਕ ਦਾ, ਉੱਧਰਲੀ ਕਣਕ ਦਾ ਵੀ ਮੰਨ ਲਓ ਸੀਜ਼ਨ ਲਵਾਵੇ, ਹਰ ਹਰ ਦਾ ਹੋ ਗਿਆ, ਕਣਕ ਦਾ ਹੋ ਗਿਆ ਨਾ, ਵੀ ਚਾਹੇ ਛੋਲੇ ਵੱਢਣੇ ਪੈਣ, ਜੋ ਮਰਜ਼ੀ ਵੱਢਣਾ ਪਵੇ, ਉਹਦੇ ਵਾਸਤੇ ਆਪਾਂ ਨੂੰ ਇੱਕ ਬੰਦੇ ਦੀ ਹੋਰ ਜ਼ਰੂਰਤ ਆ। ਬਾਕੀ ਅੱਜ ਤਾਂ ਆਪਾਂ ਮਸ਼ੀਨ ਹਨਾ ਖੜੀ ਕਰਕੇ ਰਵਾਨਗੀ ਕਰ ਰਹੇ ਹਾਂ। ਬਾਕੀ ਸਾਰੇ ਕੰਬਾਈਨ ਵਾਲਿਆਂ ਭਰਾਵਾਂ ਨੂੰ ਬਹੁਤ ਬਹੁਤ ਲੱਖ ਲੱਖ ਨਾ ਮੁਬਾਰਕਾਂ, ਜਿਹੜੇ ਸਾਡੇ ਕੰਬਾਈਨਾਂ ਦੇ ਟੂਲ ਲੱਗਦੇ ਸੀ। ਉਹ ਆਪਾਂ ਪਿੱਛੇ ਵੀਡੀਓ ਪਾਈ ਸੀ ਨਾ ਪਿਛਲੀ ਚ, ਮੰਨ ਲਓ ਕੰਫਰਮ ਜਾਂ ਨਹੀਂ ਤਾਂ ਬਈ ਮੈਨੂੰ ਵੀ ਹੈ ਨਾ, ਕਿ ਆਪਾਂ ਘੱਟ ਪੜ੍ਹੇ ਲਿਖੇ ਹੋਣ ਕਰਕੇ ਵੀ ਮਨ ਨੂੰ ਪੱਕਾ ਨਹੀਂ ਤਾਂ ਹੈਗਾ, ਵੀ ਪੱਕਾ ਸ਼ੋਰ ਨਹੀਂ ਤਾਂ ਹੈਗਾ ਇਹ ਚੀਜ਼। ਪਰ ਅੱਜ ਜਿਹੜੀ ਹੈ ਨਾ ਮੰਨ ਲਓ ਖਬਰ ਆ, ਸਾਰੇ ਪਾਸੇ ਸੋਸ਼ਲ ਮੀਡੀਆ ਤੇ ਫੈਲ ਚੁੱਕੀ ਹੈ ਜੀ ਪੂਰੀ, ਵੀ ਟੂਲਾਂ ਕੰਬਾਈਨਾਂ ਦੇ ਟੂਲ ਆ ਜਿਹੜੇ ਬਿਲਕੁਲ ਫ੍ਰੀ ਹੋ ਗਏ ਜੀ। ਬਾਕੀ ਬਹੁਤ ਬਹੁਤ ਮੁਬਾਰਕਾਂ ਹਨਾ, ਬਾਕੀ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਮੰਨ ਲਓ ਇਹ ਮੁੱਦੇ ਚੱਕੇ ਹਨਾ, ਉਹਨਾਂ ਦਾ ਬਹੁਤ ਦਿਲੋਂ ਤਹਿ ਸ਼ੁਕਰੀਆ ਹਨਾ। ਬਾਈ ਸਾਡੇ ਇੱਧਰ ਇੱਕ ਐਮ ਪੀ ਦੀ ਨਾਮ ਬਾਈ ਉਹਨਾਂ ਦਾ ਮੇਰੇ ਦਿਮਾਗ ਮਾ ਨਹੀਂ ਆ ਰਿਹਾ ਕਿਆ ਨਾਮ ਸੀ, ਉਹਨਾਂ ਨੇ ਬਾਈ ਹਨਾ ਸੱਦਰ ਦੇ ਵਿੱਚ ਇਹ ਮੰਨ ਲਓ ਮੁੱਦਾ ਚੱਕਿਆ ਤੀ, ਬਹੁਤ ਵਧੀਆ ਕੰਮ ਕਰਿਆ ਤੀ। ਬਾਕੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਜਿਹੜੇ ਸੱਜਣ ਮਿੱਤਰਾਂ ਨੇ ਹੋਰ ਵੀ ਸਾਡਾ ਸਾਥ ਦਿੱਤਾ ਨਾ ਕੰਬਾਈਨ ਵਾਲੇ ਭਰਾਵਾਂ ਦਾ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ ਹਨਾ। ਵੀ ਦੇਖੋ ਫਾਇਦਾ ਬਾਈ ਕਿਸੇ ਇਕੱਲੇ ਦਾ ਨਹੀਂ ਹੈਗਾ ਇਹ ਨਾ, ਸਭ ਦਾ ਹੀ ਫਾਇਦਾ ਹੈ। ਦੇਖੋ ਕਿੰਨੀ ਕਮੈਨ ਆ ਰਹੀ ਹੈ ਪੰਜਾਬ ਤੋਂ ਆਪਣੇ ਹਨਾ, ਵੀ ਸਾਰਿਆਂ ਤੋਂ ਵੀ ਬਾਈ ਪੰਜ ਚਾਰ ਸੌ ਰੁਪਈਏ ਇੱਕ ਮੁੱਕ ਮਸ਼ੀਨ ਦਾ ਟੂਲ ਘੱਟੋ ਘੱਟ ਆ ਹਨਾ। ਕਿੰਨੇ ਪੈਸੇ ਦੀ ਜਿਹੜੇ ਕਮੈਨ ਘੱਟੋ ਘੱਟ ਬਈ ਇੱਕ ਮਸ਼ੀਨ ਦਾ ਹੀ ਆਪਣੇ ਆਪਾਂ ਆਪਣੇ ਦੀ ਲਾ ਲਈ ਹਨਾ, ਵੀ ਘੱਟੋ ਘੱਟ ਵੀ ਆਉਣ ਆਉਣ ਦਾ ਹੀ ਬਾਰਾਂ ਪੰਦਰਾਂ ਹਜ਼ਾਰ ਰੁਪਈਆ ਖਰਚਾ ਟੂਲਾਂ ਦਾ ਹੀ ਹੋ ਜਾਂਦਾ ਤੀ। ਵੀ ਉਹ ਹੁਣ ਜਿਹੜਾ ਹਨਾ ਵੀ ਇੱਕ ਲੰਗਰੀ ਦੀ ਚਾਹੇ ਮਹੀਨੇ ਦੀ ਤਨਖਾਹ ਲਾ ਲਓ ਹਨਾ, ਰੋਟੀਆਂ ਪਕਾਉਣ ਵਾਲੇ ਦੀ ਚਾਹੇ ਹੈਲਪਰ ਦੀ ਲਾ ਲਓ, ਵੀ ਉਹ ਹੁਣ ਉਹ ਨਿਕਲਿਆ ਕਰੂਗੀ। ਬਹੁਤ ਬਾਈ ਫਾਇਦਾ ਹਨਾ। ਜਿਹੜਾ ਤੰਗ ਪਰੇਸ਼ਾਨ ਹੁੰਦੇ ਸੀ ਉਹ ਅਲੱਗ ਹੁੰਦੇ ਸੀ, ਚਲੋ ਪੈਸੇ ਤਾਂ ਇੱਕ ਜਗ੍ਹਾ ਤੀ, ਪਰ ਜਿਹੜੇ ਤੰਗ ਪਰੇਸ਼ਾਨ ਹੁੰਦੇ ਉਹ ਬਹੁਤ ਕਰਦੇ ਸੀ ਤੰਗ ਪਰੇਸ਼ਾਨ। ਬਾਕੀ ਹੁਣ ਸਾਰੇ ਟੂਲਾਂ ਤੋਂ ਜਿਹੜੀ ਹੈ ਨਾ ਆਪਾਂ ਨੂੰ ਮੰਨ ਲਓ ਆਪਣੇ ਸਲਿੱਪ ਆ ਹਨਾ, ਜੇ ਕੋਈ ਨਹੀਂ ਵੀ ਕਿਤੇ ਮੰਨਦਾ ਤਾਂ ਉਹ ਜਿਹੜੀ ਸਲਿੱਪ ਆ ਹੁਣ ਤਾਂ ਮੰਨ ਲਓ ਸਾਰੇ ਉੱਤੇ ਇੰਸਟਾਗ੍ਰਾਮ ਤੇ ਮੈਂ ਦੇਖੀਆਂ ਵੀਡੀਓ, ਬਹੁਤ ਵੀਡੀਓ ਪੈ ਗਈਆਂ ਸਲਿੱਪ ਦੀਆਂ। ਉਹ ਸਲਿੱਪ ਆਪਾਂ ਦਿਖਾ ਕੇ ਹਨਾ ਵੀ ਅਗਲੇ ਨੂੰ ਦੱਸ ਸਕਦੇ ਹਾਂ, ਜੇ ਕਿਸੇ ਨੂੰ ਨਾ ਵੀ ਪਤਾ ਹੋਵੇ ਟੂਲ ਟੈਕਸ ਦੇ ਵੀ ਹਨਾ, ਪਤਾ ਤਾਂ ਵੈਸੇ ਸਾਰੇ ਹੀ ਲੱਗ ਜਾਂਦਾ ਇਹਨਾਂ ਨੂੰ ਵੀ, ਨੋਟੀਫਿਕੇਸ਼ਨ ਆਉਂਦੇ ਹੀ ਹੋਣੇ ਆ ਨਾ, ਵੀ ਉਹ ਆਪਾਂ ਦਿਖਾ ਕੇ ਲੰਘ ਸਕਦੇ ਆ। ਚਲੋ ਮਹਾਰਾਜ ਨੇ ਬਹੁਤ ਵਧੀਆ ਕੰਮ ਕਰਤਾ ਹੈ, ਵਾਹ ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਆ ਨਾ ਵੀ ਸਾਨੂੰ ਸਾਡੀ ਵੀ ਕੋਈ ਮੰਤਰੀ ਜਾਂ ਕੋਈ ਹੈ ਨਾ ਐਮ ਐਲ ਏ ਐਮ ਪੀ ਮਦਦ ਕਰਦਾ ਕੰਬਾਈਨ ਵਾਲੇ ਭਰਾਵਾਂ ਦਾ ਵੀ ਹੈ ਨਾ, ਹੁੰਗਾਰਾ ਭਰਦਾ, ਬਹੁਤ ਤਹਿ ਦਿਲੋਂ ਸ਼ੁਕਰੀਆ। ਚਲੋ ਬਾਕੀ ਆਪਣਾ ਅਲਟਰਨੇਟਰ ਹੈ ਨਾ, ਤੁਹਾਨੂੰ ਪਤਾ ਹੀ ਸੀ ਵੀ ਆਪਾਂ ਲੇਲੈਂਡ ਵਾਲਿਆਂ ਨੂੰ ਦਿੱਤਾ ਸੀ ਉਰੇ, ਮੰਨ ਲਓ ਉਹਦੇ ਵਾਸਤੇ ਆਪਣਾ ਅਲਟਰਨੇਟਰ 'ਚ ਕੰਪਲੇਂਟ ਜੀ ਆ ਗਈ ਦੀ। ਆਪਾਂ ਅਲਟਰਨੇਟਰ ਉਹ ਖੋਲ ਕੇ ਲੈ ਗਏ ਸੀ, ਸਾਡਾ ਸਾਡੇ ਵਾਲਾ ਅਲਟਰਨੇਟਰ ਲੈ ਗਏ ਸੀ, ਆਪਣੇ ਵਾਲਾ ਅਲਟਰਨੇਟਰ ਲਾ ਗਏ ਸੀ। ਫਿਰ ਇਹਨਾਂ ਦਾ ਫੋਨ ਆਇਆ ਜਦੋਂ ਅਸੀਂ ਛੱਤੀਸਗੜ੍ਹ ਪਹੁੰਚਿਆ, ਕਹਿੰਦੇ ਵੀ ਅਲਟਰਨੇਟਰ ਠੀਕ ਹੋ ਗਿਆ। ਮੈਂ ਕਿਹਾ ਵੀ ਹੁਣ ਤਾਂ ਅਸੀਂ ਲੰਘ ਗਏ ਅੱਗੇ ਜੀ, ਤੁਸੀਂ ਅਲਟਰਨੇਟਰ ਤੁਹਾਨੂੰ ਅਸੀਂ ਫੋਨ ਲਾਵਾਂਗੇ ਵੀ ਉੱਦਾਂ ਸਾਨੂੰ ਅਲਟਰਨੇਟਰ ਸਾਡਾ ਲਾ ਦਿਓ। ਚਲੋ ਜੀ, ਇਹਨਾਂ ਨੇ ਅਸੀਂ ਕੱਲ੍ਹ ਇਹਨਾਂ ਨੂੰ ਫੋਨ ਲਾਇਆ ਰਾਤ ਪਹੁੰਚ ਕੇ ਵੀ ਸਾਡਾ ਅਲਟਰਨੇਟਰ ਲਾ ਦਿਓ ਜੀ, ਅਸੀਂ ਪਹੁੰਚ ਗਏ ਅੱਡੇ 'ਤੇ। ਚਲੋ ਜੀ, ਇਹਨਾਂ ਦੀ ਟੀਮ ਆ ਜਿਹੜੀ ਇਹ ਲੇਲੈਂਡ ਦੀ ਹੈ ਨਾ, ਉਹ ਆਪਣੇ ਪਾ ਪਹੁੰਚ ਗਏ ਆ ਜੀ। ਹੁਣ ਪਹੁੰਚਣ ਤੋਂ ਬਾਅਦ ਅਲਟਰਨੇਟਰ ਦੀ ਫਿਟਿੰਗ ਕਰ ਰਹੇ ਆ। ਫਿਟਿੰਗ ਕਰਨ ਤੋਂ ਬਾਅਦ ਆਪਾਂ ਮਸ਼ੀਨ ਜਿਹੜੀ ਆਪਣੇ ਹੈ ਨਾ ਲਾ ਕੇ ਟਿਕਾਣੇ 'ਤੇ, ਜਿੱਥੇ ਆਪਣਾ ਕਟਰ ਖੜਾ ਉੱਥੇ ਟਿਕਾਣੇ 'ਤੇ ਲਾ ਕੇ ਫਿਰ ਆਪਾਂ ਰਵਾਨਗੀ ਕਰਾਂਗੇ ਜੀ ਪਿੰਡ ਨੂੰ। ਚਲੋ ਬਾਕੀ ਤੁਹਾਨੂੰ ਅਲਟਰਨੇਟਰ ਦਿਖਾਉਂਦੇ ਆ ਬਾਈ, ਉਹਨੇ ਉੱਪਰ ਫਿੱਟ ਕਰਨ ਲੱਗੇ ਹੋਏ ਆ। ਕਿਆ ਬਾਈ ਫਿੱਟ ਕਰਨ ਅਲਟਰਨੇਟਰ ਉਹ ਲਾਤਾ ਆਪਣੇ ਵਾਲਾ ਆ, ਇਹਨਾਂ ਵਾਲਾ ਜਿਹੜਾ ਇਹ ਲਾ ਗਏ ਦੀ।
तुम उधर से आ जाओ, जब तक मैं तुम्हारे लिए जमा कर रखूँगा, ठीक
ਹੈਂ ਜੀ। ਅਲਟੀ ਇਹ ਅਲਟਰਨੇਟਰ ਆਪਣੇ ਵਾਲਾ ਲਾ ਗਏ ਦੀ। ਇਹ ਇਹ ਆਪਣੇ ये अल्टरनेटर आपको फ्री दिया हुआ, कंपनी ने दिया हुआ ना एक्स्ट्रा से?
फ्री एक्स्ट्रा थोड़ी दिया है।
हाँ।
ये तो क्या है कि जहाँ जरूरत पड़े वहाँ ऐसा लेके जाना पड़ता है, ले लगा के फिर ये कंप्लीट करके वो वापस करना पड़ता
अच्छा। अच्छा जी, मतलब लगाने के लिए दिया हुआ है।
है। हाँ, लगाने के।
ठीक है ठीक है, नहीं बढ़िया, चलो बढ़िया काम चल जाता है है क्या नहीं?
हाँ,
फिर कितने दिन में आ गया था भाई हो गया अल्टरनेटर जी?
तीन दिन लगे थे इसको।
इसका क्या हुआ है, पता चला कुछ?
वो अंदर कुछ हुआ होगा, वो थोड़ी बताएंगे अपने।
अच्छा, कंपनी वालों ने किया उधर से, तुम तो मानो फील्ड में हो।
हम्म। अपन तो फील्ड में है ना अपन इधर।
ठीक है ठीक है, नहीं ठीक है, ਵਧੀਆ ਬਾਈ ਸਰਵਿਸ ਆ ਲੇਲੈਂਡ ਦੀ ਹੈ ਨਾ। ਮੰਨ ਲਓ ਸ਼ਾਮ ਨੂੰ ਫੋਨ ਕਰਿਆ, ਸਵੇਰੇ ਭਾਈ ਸਾਹਿਬ ਸਾਡੇ ਕੋਲੇ ਪਹੁੰਚ ਗਏ ਸੀ। भैया कितने अब अब तो गाड़ी खड़ी होगी, अब तो नहीं कंप्लेंट आती क्या आती है अभी?
हाँ, कभी कभी यार, कोई कोई गाड़ी इधर रनिंग में चलती है तो
अच्छा
जैसे आप जैसे जा रहे हो रास्ते में कुछ हो गया तो फिर देखना पड़ता ना अपने एरिया में है तो।
ठीक है ठीक है। ਨਹੀਂ ਮੈंने ਬਈ ਰਾਤ ਇਹਨਾਂ ਨੂੰ ਫੋਨ ਲਾਇਆ, ਮੈਂ ਕਿਹਾ ਵੀ ਅਸੀਂ ਮਸ਼ੀਨ ਉਰੇ ਲੈ ਕੇ ਆ ਗਏ ਜੀ, ਬਸ ਜਰੇ ਦਿਲੋਂ ਤੁਸੀਂ ਸਾ ਇਹਨਾਂ ਨੇ ਸਾਨੂੰ ਜਰੇ ਫੋਨ 'ਤੇ ਕਹਿ ਤਾ ਵੀ ਚਾਹੇ ਮੈਂ ਹੁਣ ਟਾਈਮ ਲੱਗਿਆ ਤਾਂ ਹੁਣ ਪਹੁੰਚੂਗਾ, ਨਹੀਂ ਮੈਂ ਸਵੇਰੇ ਪੱਕਾ ਆਊਂਗਾ। ਬਾਕੀ ਤੁਹਾਨੂੰ ਪਤਾ ਹੀ ਹੈ ਬਈ ਹੈ ਨਾ, ਐਡੀ ਜਹਾਜ਼ ਦੇ ਵਿੱਚ ਮਾੜੀ ਛੋਟੀਆਂ ਮੋਟੀਆਂ ਚੀਜ਼ਾਂ ਨਾਲ ਗੜਬੜ ਹੁੰਦੀ ਹੀ ਰਹਿੰਦੀ ਹੈ। इंजन तो बढ़िया चल रहा है भैया ये ना आर्बेटरों पे हैं, बहुत मस्त इंजन है।
हाँ, बढ़िया है, बहुत मस्त है इंजन।
अब तो आर्बेटर वाला इंजन मांग रहे हैं जी, है ना।
हाँ। हम्म।
पहले लोग डर गए थे एक बार।
पहले डर गए थे एक बार।
ਹਾਂ, ਪਹਿਲਾਂ ਬਾਈ ਡਰ ਗਏ ਤੇ ਨਾ ਸਭੀ, ਸਾਰੇ ਹੀ ਬੰਦੇ ਡਰ ਗਏ ਤੇ ਵੀ ਯਾਰ ਇੰਜਣ ਪਤਾ ਨਹੀਂ ਕਿਹੋ ਜਿਹਾ ਹੋਊਗਾ ਨਾ, ਇੰਨੇ ਸੈਂਸਰ ਆ। ਪਰ ਸੈਂਸਰ ਤਾਂ ਹੈਗੇ ਆ ਗਲਤ ਜੇ ਆਪਾਂ ਦੇਖੀਏ ਨਾ, ਵੀ ਜਿਵੇਂ ਹੁਣ ਤਾਰਾਂ ਇੰਨੀਆਂ, ਚੂਹਾ ਬਈ ਹੈ ਨਾ, ਇਹਤੇ ਪੈਣਾ ਹੀ ਪੈਣਾ। ਉਹ ਚੀਜ਼ਾਂ ਵਾਸਤੇ ਆਪਾਂ ਦੇਖੀਏ ਤਾਂ ਹੈ ਤਾਂ ਸਿਸਟਮ ਸੈਂਸਰ ਵਾਲਾ ਗਲਤ ਆ, ਪਰ ਇੰਜਣ ਮਾ ਜਾਨ ਬਹੁਤ ਆ। ਸੈਂਸਰ ਵੀ ਬਾਈ ਤਾਰਾਂ ਉੱਕਣਾ ਨਹੀਂ ਹੈਗੀਆਂ ਨਾ, ਜਿਵੇਂ ਆਪਣੀ ਨਾਰਮਲ ਤਾਰ ਹੁੰਦੀ ਆ ਉਹ ਤਾਰਾਂ ਨਹੀਂ ਹੈਗੀਆਂ। ਤਾਰਾਂ ਵੀ ਬਾਈ ਕਵਰ ਦੇ ਵਿੱਚ ਇਹੋ ਜਿਹੇ ਵਿੱਚ ਦੇ ਕਵਰ ਆ, ਬਹੁਤ ਵਧੀਆ ਕਵਰ ਆ, ਜਾਣੀ ਤਾਰਾਂ ਨਾ ਤਾਂ ਕਿਸੇ ਨਾਲ ਚੀਜ਼ ਨਾਲ ਲੱਗ ਕੇ ਇਹ ਗਰਮ ਹੋਣ ਨਾ ਸੜਨ ਨਾ। ਪਰ ਬਾਕੀ ਹੁਣ ਕਈ ਵੀਰਾਂ ਦੇ ਪਤਾ ਵੀ ਲੱਗ ਰਿਹਾ ਵੀ ਵਾਇਰਿੰਗਾਂ ਸੜ ਗਈਆਂ।
ਜਿਵੇਂ ਯੂਰੀਆ ਵਾਲਾ ਟੈਂਕ ਆ ਨਾ, ਇਹਦੇ ਆ ਲੱਗੇ ਹੋਏ ਆ ਸਿਸਟਮ ਇੱਧਰ ਗ੍ਰਾਫ ਸੈਂਸਰ ਸੁੰਸਰ ਜੇ। ਇਹ ਵੀ ਵੈਸੇ ਤਾਰਾਂ ਜਿਹੜੀਆਂ ਆ ਨਾ, ਆ ਦੇਖੋ ਇਹਨਾਂ ਨੇ ਪਾਈਪ ਦੇ ਵਿੱਚ ਤਾਰਾਂ ਪਾਈਆਂ ਹੋਈਆਂ ਬਈ। ਆਹ ਪਾਈਪਾਂ ਦੇ ਵਿੱਚ ਆ ਤਾਰਾਂ। ਇੱਕ ਤਾਂ ਨਾਰਮਲ ਪਾਈਪ ਹੁੰਦਾ ਨਾ, ਇਹ ਪਾਈਪ ਵੀ ਵਧੀਆ ਪਾਈਪ ਆ, ਯਾਨੀ ਹਜੇ ਤੱਕ ਆਪਾਂ ਨੂੰ ਤਾਂ ਕੋਈ ਦਿੱਕਤ ਆਈ ਨਹੀਂ। ਬਾਕੀ ਹੁਣ ਆਏ ਆ ਵੀ ਕਈ ਵੀਰ ਕਹਿੰਦੇ ਧੋਏ ਨਾ ਇੰਜਣ ਨੂੰ ਇਹਨੂੰ। ਬਾਈ ਅਸੀਂ ਮੱਕੀ ਤੇ ਫੁੱਲ ਐ ਨਜ਼ਾਰੇ ਨਾਲ ਧੋਤਾ। ਬੰਦੇ ਮੇਰੇ ਦੋ ਦਿਨ ਇੰਜਣ ਨੂੰ ਲੱਗੇ ਰਹੇ, ਦੋ ਦਿਨ ਮੰਨ ਲਓ ਇੰਜਣ ਦੇ ਹੀ ਪਾਣੀ ਮਾਰੀ ਗਏ ਉਹ, ਕੋਈ ਦਿੱਕਤ ਨਹੀਂ ਆਈ ਬਈ, ਹੈ ਨਾ। ਬਸ ਇਹ ਆ ਵੀ ਸੈਂਸਰਾਂ ਦਾ ਜਿੱਥੇ ਪਲੱਗ ਪਲੁੱਗ ਜੇ ਆ ਨਾ, ਇਹਨਾਂ ਤੇ ਮੰਨ ਲਓ ਪ੍ਰੈਸ਼ਰ ਸਿੱਧਾ ਨਾ ਮਾਰੇ, ਹਿਸਾਬ ਨਾਲ ਮਾਰੇ। ਬਾਕੀ ਇਹ ਆ ਵੀ ਜਦੋਂ ਆਪਾਂ ਧੋਣਾ ਇੰਜਣ ਇਹ ਨਾ, ਤਾਂ ਜਦ ਇਹਨੂੰ ਸਟਾਰਟ ਨਾ ਕਰੋ, ਉਹ ਦਿਨ ਅਗਲੇ ਦਿਨ ਸਟਾਰਟ ਕਰੋ ਇਹਨੂੰ, ਕੋਈ ਦਿੱਕਤ ਸਮੱਸਿਆ ਨਹੀਂ ਆਉਂਦੀ ਹੈਗੀ। ਅਸੀਂ ਹੁਣ ਤਾਂ ਆਪਾਂ ਐਨ ਪੂਰਾ ਤਸੱਲੀ ਨਾਲ ਮੰਨ ਲਓ ਇਹ ਦੋ ਦਿਨ ਮਸ਼ੀਨ ਧੋਂਦੇ ਰਹੇ ਬੰਦੇ ਆਪਣੇ ਯੂਪੀ ਵਾਲੇ ਸ਼ੁਭਮ ਹੋਣੀ, ਕੋਈ ਦਿੱਕਤ ਸਮੱਸਿਆ ਨਹੀਂ ਬਈ ਮਸ਼ੀਨ ਦੇ ਵਿੱਚ, ਇੰਜਣ ਦੇ ਵਿੱਚ ਆਈ। ਪਹਿਲੀ ਸੈਲਫ ਜਰੇ ਸਟਾਰਟ ਹੋ ਗਿਆ है भैया। धोने से दिक्कत आती है इसमें कि नहीं?
सिर्फ थोड़ा सा जो सेंसर वगैरह है ना, इन पे थोड़ा पानी ना मारो कभी, नहीं तो फिर दिक्कत होती है।
इन पे पानी ना मारो, है ना। हाँ ठीक है। अभी सर्विस कितने घंटे पे होगी इसके? हजार घंटे पे हुई थी।
अभी हजार पे हो गई थी।
हाँ, पाँच सौ घंटा चलता कि हजार घंटा?
अभी पाँच सौ नहीं नहीं, पाँच सौ घंटा।
हम्म पाँच सौ।
हम्म,
अभी जब चलाएंगे फिर करवा देंगे आके।
हाँ, पाँच सौ नहीं, साढ़े तीन सौ, चार सौ तो मिनिमम पे कर लो।
यानी चार सौ पे कर लो।
चार सौ पे कर लो।
ठीक है, जली हुई निकाल दे।
ये जली वाली निकाल दिए।
हाँ निकाल दे, निकाल दे मेरा भाई।
उधर कुछ होना नहीं चाहिए।
यानी चार सौ पे ठीक रहता है इंजन ना।
हाँ, क्या होता है कभी क्या कहाँ चल रही गाड़ी।
नहीं मैं तो भैया तीन मैं तो तीन सौ पे कर देता, मैं नहीं करता। मैं सीजन मैं तो सीजन देखता हूँ, सीजन निपट गया चाहे दो सौ घंटा चली है, सीजन के बाद अपन तो कर देते हैं ना।
हाँ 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 भाई, गर्मी के हिसाब से वो करना चाहिए।
ना हम तो कर देते हैं भाई, हम नहीं, मैं नहीं देखता क्या है इतना चौदह पंद्रह हजार की बात है यार, है कि नहीं?
हाँ, ज़्यादा नहीं है।
ਹਾਂ
क्या है कि वो उससे ज़्यादा अपन।
ਸਭ ਤੋਂ ਬੜੀ ਗੱਲ ਬਾਈ ਇੰਜਣ ਆ ਨਾ ਮਸ਼ੀਨ ਦੇ ਵਿੱਚ। ਹੁਣ ਮੰਨ ਲਓ ਮਸ਼ੀਨ ਇੰਜਣ ਨੇ ਆਪਾਂ ਨੂੰ ਇੱਕ ਦਿਹਾੜੀ ਖੜ ਗਿਆ, ਇੰਜਣ ਨੇ ਆਪਾਂ ਨੂੰ ਇੱਕ ਦਿਹਾੜੀ ਦੇ ਵਿੱਚ ਧੋਖਾ ਦੇਤਾ, ਤਾਂ ਸਮਝ ਲਓ ਤੁਹਾਡੀ ਦਿਹਾੜੀ ਪੰਜਾਹ ਹਜ਼ਾਰ ਦੀ ਜਾਣੀ ਹੈ। ਕਿੱਥੇ ਤੇਰਾਂ ਚੌਦਾਂ ਹਜ਼ਾਰ ਰੁਪਈਆ ਲੱਗਦਾ ਇੰਜਣ ਦੀ ਸਰਵਿਸ ਤੇ। ਆਪਾਂ ਘੰਟੇ ਨਹੀਂ ਦੇਖਦੇ, ਆਪਾਂ ਦੇਖਦੇ ਹਾਂ ਸੀਜ਼ਨ ਵੀ ਸੀਜ਼ਨ ਨਿਪਟ ਗਿਆ। ਸੀਜ਼ਨ ਨਿਪਟਣੇ ਦੇ ਬਾਅਦ ਜਦੇ ਹੈ ਨਾ, ਜਿੱਦਣ ਹੁਣ ਮੰਨ ਲਓ ਚਲਾਉਣੀ ਹੈ ਤਾਂ ਸਰਵਿਸ ਕਰਕੇ ਚਲਾਉਣੀ ਆ।
मेरा मोबाइल कहाँ
ਹੈਂ
मेरा मोबाइल किधर गया?
तेरे पास ही था भाई, तू फोन पे बात कर रहा था अभी।
वही तो।
हाँ ऊपर बड़ा, ऊपर बड़ा, जे बड़ा, वो बड़ा ऊपर आ जा, ऊपर आ, वो बड़ा ऊपर पड़ा।
इधर देना ना थोड़ा।
ਲਓ ਜੀ ਬਾਈ, ਪੂਰੀ ਮਸ਼ੀਨ ਤਰਪਾਲ ਜਿਹੜੀ ਹੈ ਨਾ ਵੀ ਲਿਆਂਦੀ ਦੀ ਆਪਾਂ ਛੱਤੀ ਤੀਹ ਛੱਤੀ, ਇੱਕ ਪਾਸੇ ਨੂੰ ਇਹ ਤੀਹ ਫੁੱਟ ਦੀ ਹੈ, ਇੱਕ ਪਾਸੇ ਨੂੰ ਛੱਤੀ ਦੀ ਆ। ਬਹੁਤ ਸੋਹਣੀ ਤਰਪਾਲ ਆਈ ਆ ਵੀ ਜਾਣੀ ਜਿਹੜੇ ਸਕੰਜਾ ਮੂਹਰੇ ਨਾਲ ਪਾਇਆ ਹੁੰਦਾ ਨਾ, ਲਾਇਆ ਹੁੰਦਾ, ਫੇਰ ਮੰਨ ਲਓ ਐਨ ਪੂਰੀ ਪ੍ਰੋਪਰ ਮਸ਼ੀਨ ਕਵਰ ਕਰਨੀ ਤੀ ਇਹਨੇ। ਹੁਣ ਸਕੰਜੇ ਕਰਕੇ ਆਏ ਵੀ ਸਕੰਜੇ ਦੇ ਮੂਹਰੇ ਸਮਾਨ ਤਾਂ ਹਨਾ, ਉਹਦੇ ਕਰਕੇ ਐਂ ਹੋ ਗਿਆ ਵੀ ਹੁਣ ਕਾਹਨੂੰ ਲਾਉਣੀ ਆ ਨਾ, ਵੀ ਸਕੰਜਾ ਵੀ ਵਿੱਚ ਕਵਰ ਕਰਨਾ, ਥੋੜੀ ਜਿਹੀ ਪਿੱਛੇ ਪੂੰਛ ਰਹਿ ਗਈ। ਚਲੋ ਬਸ ਇਹੀ ਆ ਵੀ ਪੰਜ ਦਸ ਦਿਨ ਵਾਸਤੇ ਨਾ ਫੇਰ ਆਪਾਂ ਨੇ ਆਏ ਜਾਣਾ ਬਾਈ। ਹੁਣ ਤੁਹਾਨੂੰ ਪਤਾ ਵੀ ਤੂਅਰ ਦਾ ਹਨਾ ਕੰਮ ਜਿਹੜਾ ਲੇਟ ਵਾਲੀ ਆ ਉਹ ਲਾ ਲਾਂਗੇ। ਬਾਕੀ ਆ ਆਪਣੇ ਕੋਲ ਆ ਦੂਈ ਪਈ ਤੀ ਉਹਦੇ ਵਾਲੀ ਕਾਲੀ ਤਰਪਾਲ ਤੀ ਦਸ਼ਮੇਸ਼ ਵਾਲੀ, ਇਹ ਕਟਰ ਤੇ ਪੈ ਗਈ। ਬਾਕੀ ਤਰਪਾਲ ਬਹੁਤ ਸੋਹਣਾ ਕੱਪੜਾ ਹੈ ਨਾ ਬਈ, ਵੀ ਜਣੀ ਬੰਦੇ ਨੇ ਕਿਸੇ ਬੰਦੇ ਨੂੰ ਫੋਨ ਲਾਇਆ ਤੀ, ਮੈਂ ਕਿਹਾ ਯਾਰ ਤਰਪਾਲ ਕਿੱਥੇ ਤੇ ਲਈਏ, ਉਹ ਕਹਿੰਦਾ ਵੀ ਤੂੰ ਇੱਥੇ ਤੇ ਲਈ ਛੱਤੀਸਗੜ੍ਹ ਤੇ ਹੀ। ਇਹ ਰਾਜਨੰਦ ਗਾਉਂ ਤੇ ਤਰਪਾਲ ਲਈ ਆ, ਬਹੁਤ ਸੋਹਣੀ ਤਰਪਾਲ ਆ, ਬਹੁਤ ਵਧੀਆ ਮੰਨ ਲਓ ਉਹ ਆ ਕੱਪੜਾ ਹਨਾ, ਪਾਟਣੇ ਵਾਲੀ ਨਹੀਂ ਹੈਗੀ ਛੇਤੀ ਜੇ ਬੰਦਾ ਸਾਂਭ ਰੱਖੇ। ਅਮੌਲੀ ਪੌੜੀ ਵੀ ਨਹੀਂ ਇਕੱਠੀ ਕਰੀ ਮਗਰ ਯਾਰ, ਇਹ ਖੋਲੀ ਕਿਹਨੇ ਦੀ? ਮੈਂ ਤਾਂ ਇਕੱਠੀ ਕਰਕੇ ਗਿਆ ਤਾਂ ਇਹ ਹੈਂ। ਬਾਕੀ ਬੰਨ ਤੀ ਐਨ, ਚਾਹੇ ਬਾਈ ਦਸ ਦਿਨ ਬਾਅਦ ਆਉਣਾ ਹਨਾ, ਚਾਹੇ ਪੰਜ ਸੱਤ ਦਿਨ ਬਾਅਦ ਆਉਣਾ, ਪਰ ਚੀਜ਼ ਹੈ ਨਾ। ਮੈਂ ਹੁਣ ਦੇਖੀ ਇੱਥੇ ਲੋਕਲ ਦੀਆਂ ਮਸ਼ੀਨਾਂ ਦੇਖੀਆਂ, ਤੇ ਅਸੀਂ ਆਏ ਆ ਨਾ ਰਸਤੇ 'ਚ, ਤੁਸੀਂ ਹਿਸਾਬ ਲਾ ਲਓ ਲੋਕਲ ਦੀਆਂ ਮਸ਼ੀਨਾਂ ਦੇ ਕਟਰ ਵੀ ਨਾਲੇ ਲੱਗੇ ਹੋਏ ਆ। ਇਹੋ ਜਿਹੇ ਬਾਈ ਸਟਾਫ ਆਉਂਦੇ ਆ ਨਾ ਵੀ ਜਿਹੜੇ ਯਾਰ ਬੰਨ ਕੇ ਵੀ ਨਹੀਂ ਜਾਂਦੇ ਨਾ ਚੀਜ਼ ਤੋਂ, ਰੁਪਈਏ ਕਮਾ ਕੇ ਲੈ ਜਾਂਦੇ ਆ। ਵੀ ਜਿਹੜੀ ਚੀਜ਼ ਨੇ ਆਪਾਂ ਨੂੰ ਨਾ ਕਮਾ ਕੇ ਦਿੱਤਾ ਯਾਰ, ਉਹ ਚੀਜ਼ ਨੂੰ ਉਹਦੀ ਕਦਰ ਕਰੋ। ਹਜੇ ਆਪਾਂ ਵੀ ਵੈਸੇ ਮਸ਼ੀਨ ਇੱਕ ਨੇ ਖੜੀ ਕਰਕੇ ਜਾ ਰਹੇ ਹਾਂ ਬਿਨਾਂ ਧੋਤੇ ਹੀ, ਕਿਉਂ ਆਏ ਆ ਵੀ ਪੰਜ ਸੱਤ ਦਿਨ ਤੱਕ ਹਨਾ ਬਈ ਆਪਾਂ ਫੇਰ ਆਪਣੀ ਵਾਪਸੀ ਆ, ਕਿਉਂ ਆਪਾਂ ਜਿਹੜਾ ਲੇਟ ਵਾਲਾ ਤੂਅਰ ਆ ਉਹਦੇ ਵਾਸਤੇ ਵੱਲੋਂ ਮਸ਼ੀਨ ਆ ਤਿਆਰ ਕਰਾਂਗੇ ਆ ਕੇ ਨਾ, ਥਰੈਸ਼ਰ ਆ ਜੀਰੀ ਵਾਲਾ ਕੱਢ ਕੇ ਕਣਕ ਵਾਲਾ ਪਾ ਲਾਂਗੇ, ਪਾਉਣ ਤੋਂ ਬਾਅਦ ਫਿਰ ਇਹਨੂੰ ਜਿਹੜਾ ਹਰ ਹਰ ਦਾ ਸੀਜ਼ਨ ਆ ਲੇਟ ਵਾਲਾ ਉਹ ਲਾਵਾਂਗੇ। ਬਸ ਬੰਦੇ ਇੱਕ ਬੰਦਾ ਮਿਲਿਆ ਹਜੇ, ਇੱਕ ਬੰਦੇ ਦੀ ਭਾਲ ਆ। ਜੇ ਕੋਈ ਮੇਰਾ ਵੀਰ ਹੈ ਨਾ ਵੀਡੀਓ ਦੇਖਣ ਵਾਲਾ ਕੋਈ ਲਾਉਣਾ ਚਾਹੁੰਦਾ ਸੀਜ਼ਨ ਤਾਂ ਜ਼ਰੂਰ ਸਾਡੇ ਨਾਲ ਕਨੈਕਟ ਕਰੇ ਮੇਰੇ ਨੰਬਰ 'ਤੇ ਹੈ ਨਾ, ਵੀ ਨੰਬਰ ਆਪਣਾ ਦਿੱਤਾ ਹੀ ਹੋਇਆ। ਤਾਂ ਆਪਾਂ ਹਰ ਹਰ ਦਾ ਸੀਜ਼ਨ ਲਾ ਕੇ ਉੱਧਰ ਹੈ ਨਾ ਬਈ ਉੱਧਰੇ ਕਣਕ ਦਾ ਲਾਵਾਂਗੇ। ਵੀ ਜ਼ਰੂਰ ਮੇਰਾ ਭਰਾ ਕੋਈ ਜੇ ਹੈਗਾ ਵਧੀਆ ਬੰਦਾ ਹੋਵੇ, ਮਸ਼ੀਨ ਵਧੀਆ ਹਨਾ ਚੰਗੀ ਚਲਾਉਣ ਵਾਲਾ, ਸਾਂਭ ਰੱਖਣ ਵਾਲਾ ਹੋਵੇ, ਸਫਾਈ ਵਾਲਾ ਕੰਮ ਪਹਿਲਾਂ ਹੋਵੇ, ਵੀ ਚਲਾਉਣੀ ਚਾਹੇ ਕੋਈ ਚੱਕਰ ਨਹੀਂ ਦੋ ਚਾਰ ਘੰਟੇ ਹੈ ਨਾ ਚਲਾਉਣ ਵਾਲਾ, ਦੋ ਬੰਦੇ ਹੋ ਜਾਣੇ ਬਈ, ਤਿੰਨ ਹੋ ਜਾਣੇ ਨਾ ਫਿਰ ਚਲਾਉਣੇ ਵਾਲੇ ਹੀ, ਫਿਰ ਉਹਦੇ ਕਰਕੇ ਵੀ ਮਸ਼ੀਨ ਦੀ ਸਾਂਭ ਸੰਭਾਲ ਵਾਲਾ ਬੰਦਾ ਹੋਵੇ ਬਸ ਹਨਾ, ਵੀ ਤੋੜ ਭੰਨ ਵਾਲਾ ਨਾ ਹੋਵੇ। ਕਈ ਵਾਰੀ ਤੁਹਾਨੂੰ ਪਤਾ ਹੀ ਆ ਨਾ ਵੀ ਮਸ਼ੀਨ ਵੀ ਬਈ ਸਾਫ਼ ਸਫਾਈ ਆ ਜ਼ਰੂਰੀ ਆ। ਬਾਕੀ ਹੁਣ ਆਪਾਂ ਇਹਨੂੰ ਰਾਣੀ ਨੂੰ ਨਾ ਢੱਕ ਕੇ ਪਿੰਡ ਨੂੰ ਜਾ ਰਹੇ ਹਾਂ ਫਿਲਹਾਲ ਤਾਂ। ਸਵੇਰੇ ਤੜਕੇ ਦੀ ਟ੍ਰੇਨ ਆ ਸਾਡੀ ਚਾਰ ਵਜੇ ਦੀ ਆ ਇਟਾਰਸੀ ਤੋਂ। ਬਾਕੀ ਦੇਖਦੇ ਹਾਂ ਲੇਟ ਫੇਟ ਹੋ ਜਾਂਦੀ ਆ ਵੀ ਟ੍ਰੇਨ ਆ ਨਾ, ਵੀ ਜਿਹਨੇ ਆਪਾਂ ਨੂੰ ਟਾਈਮ ਨਾਲ ਪਹੁੰਚਣਾ ਪੈਣਾ। ਬਾਕੀ ਕਰਮ ਵਾਲੀ ਨੇ ਬਹੁਤ ਸਾਥ ਦਿੱਤਾ ਹਨਾ, ਵੀ ਜਿਹੜੀ ਫਸਲ ਦੇ ਵਿੱਚ ਵੀ ਲਾਈ ਆ ਬਹੁਤ ਉਹ ਦਿੱਤਾ, ਬਹੁਤ ਕਣਕ ਦੇ ਸੀਜ਼ਨ ਦਾ ਨਾ ਬਈ ਬਹੁਤ ਵਧੀਆ ਕੰਮ ਹੋਇਆ ਤੀ ਐਤਕੀ ਬਾਬਾ ਜੀ ਦੀ ਕਿਰਪਾ ਨਾਲ। ਚਲੋ ਸੀਜ਼ਨ ਤਾਂ ਐਤਕੀ ਜਾਣੀ ਲ ਉੱਕਣਾ ਪਿੱਛੇ ਵਾਲਾ ਪਿਛਲੇ ਸੀਜ਼ਨਾਂ ਵਾਂਗੂ ਸੀਜ਼ਨ ਤਾਂ ਨਹੀਂ ਰਿਹਾ, ਪਰ ਜਾਣੀ ਫਿਰ ਵੀ ਠੀਕ ਰਹਿ ਗਏ। ਕੋਈ ਚਲੋ ਇਹ ਨਹੀਂ ਹੈਗਾ ਵੀ ਅੱਗੇ ਇਹ ਹੁੰਦਾ ਸੀ ਪੰਦਰਾਂ ਵੀਹ ਦਿਨ ਲੱਗ ਜਾਂਦੇ ਸੀ, ਐਤਕੀ ਜਾਣੀ ਜਿੱਥੇ ਵੀ ਸੀਜ਼ਨ ਚੱਲਿਆ ਵੱਧ ਤੋਂ ਵੱਧ ਹਫ਼ਤਾ, ਬਸ ਹਫ਼ਤੇ ਤੋਂ ਵੱਧ ਕਿਤੇ ਕੰਮ ਨਹੀਂ ਚੱਲਿਆ।
ਬਾਕੀ ਕਰਮ ਵਾਲੀ ਆਪਾਂ ਹੁਣ ਇਹ ਅਲਟਰਨੇਟਰ ਵੀ ਆਪਣਾ ਲੱਗ ਗਿਆ। ਅਲਟਰਨੇਟਰ ਤੋਂ ਬਾਅਦ ਆਪਾਂ ਹੁਣ ਇਹਨੂੰ ਬਿਲਕੁਲ ਕਵਰ ਕਰਕੇ ਹੁਣ ਜਾ ਰਹੇ ਹਾਂ ਜੀ ਪਿੰਡ ਨੂੰ। ਬਾਕੀ ਮਹਾਰਾਜ ਹੈ ਨਾ ਸੁੱਖ ਸ਼ਾਂਤੀ ਰੱਖੇ। ਹੋਰ ਤਾਂ ਤੁਹਾਨੂੰ ਪਤਾ ਸੀਜ਼ਨ ਦਾ ਮਾੜੇ ਚੰਗੇ ਬਈ ਟਾਈਮ ਆਉਂਦੇ ਰਹਿੰਦੇ ਆ। ਸਭ ਤੋਂ ਬੜੀ ਤਾਂ ਹੈਗੀ ਆ ਸੁੱਖ ਸ਼ਾਂਤੀ, ਵੀ ਜਿੱਦਾਂ ਘਰ ਤੋਂ ਆਏ ਤੇ ਉੱਦਾਂ ਹੀ ਚੱਲੇ ਆ। ਪਰ ਵੀ ਕੰਬਾਈਨ ਪਿੰਡੋਂ ਆਈ ਤੀ, ਬਸ ਹੁਣ ਖੜਨੀ ਇੱਧਰ ਹੀ ਆ। ਕਈ ਵੀਰੇ, ਹੁਣ ਇੱਕ ਵੀਰੇ ਦਾ ਮੈਸੇਜ ਆਇਆ ਸੀ ਨਾ ਫੇਸਬੁੱਕ ਦੀ I D ਤੇ, ਕਹਿੰਦਾ ਵੀਰੇ ਪੰਜਾਬੀ ਆ ਭਰਾ ਆਪਣਾ, ਕਹਿੰਦਾ ਮੈਂ ਵੀਰੇ ਐਮਪੀ ਤੋਂ ਬੋਲਦਾ, ਜੇ ਮੰਨ ਲਓ ਖੜਾਉਣ ਦੀ ਮਸ਼ੀਨ ਦਿੱਕਤ ਆ ਨਾ ਕੋਈ ਤਾਂ ਆਪਣੇ ਫਾਰਮ ਆ, ਪਤਾ ਨਹੀਂ ਕਿਹੜਾ ਸ਼ਹਿਰ ਲਿਖਿਆ ਵੀਰੇ ਨੇ, ਵੀ ਉੱਥੇ ਆਪਣਾ ਫਾਰਮ ਆ, ਉੱਥੇ ਵਧੀਆ ਸੁਵਿਧਾ, ਸਾਰੀ ਸੁਵਿਧਾ ਵੀ ਉੱਥੇ ਖੜਾ ਸਕਦੇ ਹੋ। ਬਹੁਤ ਧੰਨਵਾਦ ਵੀਰੇ ਤੁਹਾਡਾ ਹਨਾ। ਬਾਕੀ ਹੋਰ ਸੱਜਣ ਮਿੱਤਰਾਂ ਨੇ ਵੀ ਬਹੁਤ ਨੇ ਫੋਨ ਲਾਏ, ਵੀਰੇ ਜੇ ਖੜਾਉਣ ਦੀ ਦਿੱਕਤ ਆਈ ਤਾਂ ਜ਼ਰੂਰ ਦੱਸਿਓ। ਬਾਕੀ ਇੱਥੇ ਬਈ ਹੈ ਨਾ ਆਪਾਂ ਇਹਨਾਂ ਦੇ ਮੱਕੀ ਵੱਢੀ ਦੀ ਪਰਿਵਾਰ ਦੇ, ਵਧੀਆ ਇਹਨਾਂ ਦਾ ਸਿਸਟਮ ਜਾਣੀ ਵਧੀਆ, ਆਪਣੇ ਨਾਲ ਘਰ ਵਾਂਗੂ ਪਿਆਰ ਪਰਿਵਾਰ ਵਾਂਗੂ ਹਨਾ ਵਰਤੇ ਆ ਇਹ। ਵੀ ਆਪਾਂ ਇਹ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਇੱਥੇ ਲਾ ਦਿਓ। ਇਹਨਾਂ ਦੇ ਜਨਮ ਜਨਵਰੀ ਦੇ ਵਿੱਚ ਕੋਈ ਪ੍ਰੋਗਰਾਮ ਆ, ਕਾਰੀਗ੍ਰਾਮ ਆ ਕੋਈ ਹੈ ਨਾ, ਟੈਂਟ ਲੱਗਣਾ ਹੋਣਾ ਉਰੇ, ਉਹਦੇ ਕਰਕੇ ਵੀ ਜਨਵਰੀ ਤੋਂ ਪਹਿਲਾਂ ਪਹਿਲਾਂ ਕਹਿੰਦੇ ਵੀ ਸਾਈਡ ਤੇ ਲਵਾਤੀ। ਕਹਿੰਦਾ ਹੁਣ ਕੋਈ ਕਾਰੀਗ੍ਰਾਮ ਦੇ ਵਿੱਚ ਵੀ ਸਾਨੂੰ ਕੋਈ ਦਿੱਕਤ ਨਹੀਂ ਆਊਗੀ, ਵੀ ਤੁਸੀਂ ਟੈਨਸ਼ਨ ਫਰੀ ਹੋ ਕੇ ਜਾਓ। ਚਲੋ ਬਹੁਤ ਧੰਨਵਾਦ ਹੈ ਇਹਨਾਂ ਦਾ ਵੀ ਹੈ ਨਾ, ਵੀ ਜਿਹੜੇ ਆਪਣਾ ਸਾਥ ਦਿੰਦੇ ਆ ਭਰਾ ਇੱਧਰ ਵੀ। ਬਾਕੀ ਹੁਣ ਆਪਣਾ ਇਹ ਆ ਵੀ ਤਰਪਾਲ ਉੜਨੇ ਵਾਲਾ ਕੋਈ ਚੱਕਰ ਨਹੀਂ। ਪਿੱਛੇ ਨਹੀਂ ਬਾਈ ਦਸ਼ਮੇਸ਼ ਤੇ ਦੋ ਸੀਜ਼ਨ ਬੰਦਿਆਂ ਦੇ ਪਾਉਂਦਾ ਰਿਹਾ ਤਰਪਾਲ, ਪੰਦਰਾਂ ਦਿਨਾਂ ਬਾਅਦ ਫਾਰਮ ਵਾਲਿਆਂ ਦਾ ਅੰਕਲ ਉਹਨਾਂ ਦਾ ਫੋਨ ਆ ਜਾਂਦਾ ਸੀ ਵੀ ਤੁਹਾਡੀ ਤਰਪਾਲ ਉੜ ਗਈ। ਬਸ ਹਨਾ ਵੀ ਜਾਂ ਸਾਰਾ ਸੀਜ਼ਨ ਵਧੀਆ ਲਾ ਲੈਣਾ, ਜਾਣ ਲੱਗੇ ਬਸ ਘਰ ਨੂੰ ਛੇਤੀ ਚੱਲੀਏ ਛੇਤੀ ਚੱਲੀਏ, ਪਤਾ ਨਹੀਂ ਕੀ ਚੱਕਰ ਹੋ ਜਾਂਦਾ ਹਨਾ। ਜੇ ਭਲਾ ਹਜੇ ਮਸ਼ੀਨ ਹੈ ਚਾਰ ਦਿਨ ਭਲਾ ਹੋਰ ਚੱਲ ਜਾਵੇ, ਫੇਰ ਨਹੀਂ ਆਪਾਂ ਉਹ ਕਰਦੇ ਵੀ ਉਹਦੇ ਕਰਕੇ ਹੁਣ ਆ ਤਰਪਾਲ ਨੂੰ ਇੱਕ ਘੰਟਾ ਲੱਗਿਆ, ਪੂਰੀ ਐਨ ਤਸੱਲੀ ਨਾਲ ਬੰਨ੍ਹ ਕੇ ਪਾਤੀ ਵੀ ਤਰਪਾਲ ਜਿੰਨੀ ਮਰਜ਼ੀ ਹਨੇਰੀ ਝੱਖੜ ਆਈ ਜਾਵੇ ਤਰਪਾਲ ਨਹੀਂ ਉਡੂਗੀ। ਐਨ ਰੱਸੀ ਦੇ ਲਾ ਤੇ ਦੋ ਗੋਲੇ, ਨਾਲੇ ਰੱਸੀ ਲਿਆਂਦੀ ਦੀ ਹਨਾ। ਬਹੁਤ ਸੋਹਣਾ ਕੱਪੜਾ ਬਈ ਤਰਪਾਲ ਦਾ। ਚਲੋ ਚੱਲਦੇ ਆਂ ਫਿਰ ਹੁਣ ਪੰਪ ਤੇ, ਨਹਾ ਧੋ ਕੇ ਪੈਟਰੋਲ ਪੰਪ ਤੇ ਚੱਲਦੇ ਆਂ। ਮੋਟਰਸਾਈਕਲ ਆਪਾਂ ਬਾਹਰ ਰੱਖ ਲਿਆ, ਮੋਟਰਸਾਈਕਲ ਆਇਆ ਵੀ ਇਹਦੇ ਘਰੇ ਲਾ ਜਾਂਗੇ। ਕਿਉਂ ਆਇਆ ਫਿਰ ਉਰੇ ਕਿਹੜਾ ਬਾਈ ਨਹਾਉਣ ਧੋਣ ਦਾ ਜੁਗਾੜ ਤੀ ਨਾ ਕਿਤੇ ਵੀ ਪੰਪ ਪੈਟਰੋਲ ਪੰਪ ਤੇ ਜਾ ਕੇ ਨਹਾ ਧੋ ਕੇ ਵਧੀਆ ਕੱਪੜੇ ਕੁੱਪੜੇ ਜਿਹੜੇ ਪਾਉਣੇ ਆ ਪੂਣੇ ਵਾਲੇ ਆ ਸੁਕਾ ਕੇ ਧੋ ਕੇ ਸੁਕਾ ਕੇ ਪਾ ਕੇ ਫਿਰ ਐਨ ਕਰਦੇ ਆ ਜੀ ਰਵਾਨਗੀ। ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਸਾਡਾ ਸੀਜ਼ਨ ਦੇ ਵਿੱਚ ਨਾ ਪੂਰਾ ਮੰਨ ਲਓ ਸਾਥ ਦਿੱਤਾ, ਏਜੰਟਾਂ ਦਾ, ਮਸ਼ੀਨਾਂ ਵਾਲਿਆਂ ਦਾ, ਸਾਰਿਆਂ ਦਾ ਹੀ ਤਹਿ ਦਿਲੋਂ ਬਹੁਤ ਬਹੁਤ ਸ਼ੁਕਰੀਆ ਜੀ। ਚਲੋ ਚੱਲਦੇ ਹਾਂ ਜੀ ਹੁਣ ਪੈਟਰੋਲ ਪੰਪ ਤੇ, ਨਹਾ ਧੋ ਕੇ ਫਿਰ ਮਿਲਦੇ ਹਾਂ। ਆਇਰਾਂ ਦੀ ਮੱਕੀ ਪਈ ਆ ਉਰੇ ਹਨਾ, ਹਜੇ ਮੈਂ ਕਹਿੰਦਾ ਵੀ ਬਈ ਇਹ ਪੂਰਾ ਸਾਲ ਹੀ ਮੈਨੂੰ ਲੱਗਦਾ ਮੱਕੀ ਦੇ ਵਿੱਚ ਬਹਿੰਦੇ ਰਹਿਣਗੇ ਨਾ। ਵੀ ਹਜੇ ਦੇਖ ਲਓ ਮੱਕੀ ਜਿਹੜੀ ਛੱਲੀਆਂ ਇਹਨਾਂ ਨੇ ਤੋੜ ਕੇ ਰੱਖੀਆਂ ਤੀਆਂ, ਹੁਣ ਥ੍ਰੈਸ਼ਰ ਨਾਲ ਕੱਢੀ ਜਾਂਦੇ ਆ ਸੁਕਾ ਕੇ ਹਨਾ, ਉਨੀ ਕੁ ਵੇਚੀ ਜਾਂਦੇ ਆ ਜਿੰਨੀ ਕੁ ਮੰਨ ਲਓ ਪੈਸੇ ਦੀ ਲੋੜ ਆ। ਬਾਕੀ ਮਾਲ ਇਹਨਾਂ ਛੱਲੀਆਂ ਛੱਲੀਆਂ ਹੁਣ ਤਾਂ ਵੈਸੇ ਨਿਕਲ ਗਈਆਂ ਸਾਰੀਆਂ ਹੀ, ਹੁਣ ਤਾਂ ਸਾਰੇ ਹੀ ਗਰੇ ਜਿਹੜੇ ਛੱਲੀਆਂ ਦੇ ਅੱਗੇ ਲੱਗੇ ਹੋਏ ਤੇ ਹਨਾ, ਹੁਣ ਤਾਂ ਮੰਨ ਲਓ ਖਾਲੀ ਹੋ ਗਈਆਂ, ਹੁਣ ਇਹ ਵੇਚ ਕੇ ਫ੍ਰੀ ਹੋ ਜਾਣਗੇ।
ਬਾਕੀ ਆਪਣਾ ਕਟਰ ਉਹ ਖੜਾ ਮੱਕੀ ਵਾਲਾ। ਇਹ ਮੌਲੀ ਨੇ ਤਰਪਾਲ ਨਹੀਂ ਕੱਢੀ ਵਿੱਚੋਂ ਮਸ਼ੀਨ ਦੇ ਟੈਂਕ ਦੇ, ਨਹੀਂ ਇਹਨੂੰ ਵੀ ਢੱਕ ਕੇ ਜਾਂਦੇ।
ਉਹ ਸਮਾਨ ਰੱਖਿਆ ਮੂਰੇ, ਮੂਰੇ ਰੱਖੀ ਵੀ ਹੈ ਤਰਪਾਲ।
ਹੈਂ? ਹੈਗੀ ਆ ਮੂਰੇ?
ਉਹ ਮੂਰੇ ਸਮਾਨ ਹੀ ਰੱਖਿਆ ਆਪਣਾ।
ਕੱਢ ਲੈ ਵੇ ਨਿਕਲਦੀ ਯਾਰ।
ਸਮਾਨ ਉਹ ਚਾਦਰਾਂ ਨੇ, ਉਹ ਥੈਲੇ ਤੁਰੇ ਰੱਖੇ ਪਏ ਨੇ।
ਇਹ ਵੀ ਜੇ ਇਹ ਰੱਖਣਾ ਜ਼ਰੂਰੀ ਥਾ ਜੇ, ਚਾਹੇ ਉਹਨੂੰ ਵੀ ਨਾ ਵੀ ਢੱਕਦੇ। ਚੱਲ ਕੋਈ ਨਹੀਂ, ਹੁਣ ਮੈਂ ਬਾਅਦ ਚ ਪਾ ਕੇ ਜਾਊਂਗਾ ਅੱਗੇ। ਚੱਲ ਚੱਕ ਫੇ ਬੈਗ।